ਹਾਂਜੀ, ਸਤਿ ਸ਼੍ਰੀ ਅਕਾਲ। vaid Charan Kamal Singh, old Ayurveda Dhuri ਤੋਂ, ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਤੋਂ ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਮੇਰੇ ਕੋਲੇ ਆਏ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਆਏ ਨੇ East Africa ਤੋਂ ਤੇ ਤੰਜ਼ਾਨੀਆ ਕੰਟਰੀ ਇਹਨਾਂ ਦੀ, ਤੇ ਉੱਥੋਂ ਆਏ ਨੇ ਅਫਰੀਕਾ ਤੋਂ। ਇਹਨਾਂ ਨੇ ਵੀਡੀਓ ਦੇਖੀਆਂ ਸੀ ਅਤੇ ਵੀਡੀਓ ਦੇਖ ਕੇ ਇਹਨਾਂ ਨੂੰ ਕੀ ਲੱਗਿਆ ਤੇ ਮੇਰੇ ਕੋਲ ਆਏ ਨੇ ਇਹ। ਥੋੜਾ ਜਾਣਾਂਗੇ ਇਹਨਾਂ ਤੋਂ, ਮਿਲਣ ਆਏ ਸੀ ਮੇਨ ਤਾਂ, ਤੇ ਵੀਡੀਓ ਦੇਖਦੇ ਨੇ ਤੇ ਇਹਨਾਂ ਦਾ ਐਕਸਪੀਰੀਅੰਸ ਜਾਣਦੇ ਆ ਵੀ ਇੱਥੇ ਆਏ ਨੇ, ਪਹਿਲੀ ਵਾਰੀ ਆਏ ਨੇ ਵੈਸੇ ਮੇਰੇ ਕੋਲੇ। ਤੇ ਇਹੀ ਉਮੀਦ ਕਰਦਾ ਵੀ ਤੁਸੀਂ ਸਾਰੇ ਤੰਦਰੁਸਤ ਹੁੰਦੇ ਰਹੋ, ਰਾਜੀ ਰਹੋ ਸਾਰੇ। ਤੇ ਜੋ ਵੀ ਅਸੀਂ ਦਿੰਦੇ ਆ ਜੜੀ ਬੂਟੀਆਂ ਦਾ ਕੰਬੀਨੇਸ਼ਨ, ਜੋ ਵੀ ਪਿਓਰ ਸ਼ੁੱਧ ਆਯੁਰਵੈਦਿਕ, ਤੁਸੀਂ ਉਹਦੇ ਨਾਲ ਤੰਦਰੁਸਤ ਹੋਵੋ, ਠੀਕ ਹੋਵੋ। ਤੇ ਸੰਤ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਆਯੁਰਵੈਦਿਕ ਸੇਵਾ ਆਪਣੀ ਪਰੰਪਰਾਗਤ ਚੱਲ ਰਹੀ ਹੈ। ਤੇ ਸਰਦਾਰ ਸਾਹਿਬ ਤੋਂ ਜਾਣਦੇ ਹਾਂ ਤੇ ਕੀ ਕਹਿਣਗੇ ਤੇ ਇਹਨਾਂ ਨੂੰ ਪੁੱਛਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕੁਲਵਿੰਦਰ ਸਿੰਘ ਰਾਏ, ਤੰਜ਼ਾਨੀਆ, East Africa ਤੋਂ ਅੱਜ ਡਾਕਟਰ ਸਾਹਿਬ ਕੋਲ ਪਹੁੰਚਿਆ ਸੀਗਾ। ਇਹਨਾਂ ਦੇ ਕੁਝ ਵੀਡੀਓਜ਼ ਮੈਂ ਪਿੱਛੇ ਜੇ ਦੇਖੇ ਸੀਗੇ ਤੇ ਜਦੋਂ India ਆਇਆ ਤਾਂ ਬਹੁਤ ਦਿਲੀ ਤਮੰਨਾ ਸੀ ਵੀ ਇੱਕ ਵਾਰ ਮਿਲ ਕੇ ਜ਼ਰੂਰ ਜਾਵਾਂ। ਇੱਥੇ ਆ ਕੇ ਬਹੁਤ ਚੰਗਾ ਲੱਗਿਆ, ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਮੇਰੀ ਵੀ ਉਮਰ ਅਠਵੰਜਾ ਸਾਲ ਹੈ। ਮੇਰੀ ਐਕਸਪੀਰੀਅੰਸ ਦੇ ਹਿਸਾਬ ਨਾਲ ਡਾਕਟਰ ਸਾਹਿਬ ਨੂੰ ਕਾਫੀ ਐਕਸਪੀਰੀਅੰਸ ਹੈ। ਉਹਨਾਂ ਕੋਲ ਅਸੀਂ ਲੈ ਕੇ ਚੱਲੇ ਹਾਂ ਅੱਖਾਂ ਦੀਆਂ ਦਵਾਈ ਮੇਰੇ ਵਾਸਤੇ ਤੇ ਮੇਰੀ ਵਾਈਫ ਵਾਸਤੇ। ਤੇ ਇੱਕ ਉਹਨਾਂ ਦੀ ਇਹ ਵੀ ਬਹੁਤ ਵਧੀਆ ਉਹਨਾਂ ਨੇ ਚੀਜ਼ ਸਾਨੂੰ ਦਿੱਤੀ ਆ, ਜਿਹੜੀ ਉਹ ਹਰਬਲ ਟੀ ਬਣਾਉਂਦੇ ਨੇ ਬਹੁਤ ਸਾਰੇ ਰੋਗਾਂ ਲਈ। ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਬਹੁਤ ਹੀ ਰਾਮਬਾਣ ਇਲਾਜ ਹੈਗਾ ਤੇ ਅਸੀਂ ਉਹਨਾਂ ਲੈ ਕੇ ਚੱਲੇ ਆ। ਤੇ ਫਿਰ ਜਿੱਦਾਂ ਵੀ ਇਹਦਾ ਰਿਜ਼ਲਟ ਹੋਊਗਾ, ਉਮੀਦ ਹੈ ਕਿ ਬਹੁਤ ਅੱਛਾ ਹੋਊਗਾ।
ਹਾਂਜੀ,
ਉਹ ਫਿਰ ਅਸੀਂ ਆਪਣੇ ਰਿਵਿਊ ਵੀਡੀਓ ਬਣਾ ਕੇ ਡਾਕਟਰ ਸਾਹਿਬ ਨੂੰ ਭੇਜ ਦਾਂਗੇ ਤੇ ਉਹ ਅੱਗੇ ਬਿਲਕੁਲ ਪੋਸਟ ਕਰ ਸਕਦੇ ਨੇ, ਕੋਈ ਰੌਲਾ ਨਹੀਂ ਗਾ।
ਠੀਕ ਹੈ ਜੀ। ਜੀ ਇਹਨਾਂ ਦਾ ਧੰਨਵਾਦ, ਇਹਨਾਂ ਨੇ ਆਪਣਾ ਵੀਡੀਓ ਦੇ ਬਣਾਉਣ ਦੀ ਸਾਨੂੰ ਪਰਮਿਸ਼ਨ ਦਿੱਤੀ ਤੇ ਬਹੁਤ ਧੰਨਵਾਦ ਸਰਦਾਰ ਸਾਹਿਬ ਦਾ। ਤੇ ਅਫਰੀਕਾ ਤੋਂ, East Africa ਤੋਂ ਆਏ ਨੇ। ਤੇ ਇਸੇ ਤਰ੍ਹਾਂ ਵੀਡੀਓ ਤੁਹਾਡੇ ਤੱਕ ਹੋਰ ਲਿਆਉਂਦਾ ਰਹੂੰਗਾ ਤੇ ਜੁੜੇ ਰਹੋ, ਪੇਜ ਨੂੰ ਫੋਲੋ ਕਰ ਲਿਓ, ਨਹੀਂ ਕਰਿਆ, ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ। ਤੇ ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।